ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਐਤਵਾਰ ਸੀਗਾ ਤੇ ਕੁਛ ਪੌਣੇ ਪਾਣੇ ਧੋਣੇ ਸੀ, ਕੁਛ ਹਿੰਮਤ ਦਾ ਲੰਚ ਬਾਕਸ ਧੋਣਾ ਸੀ। ਆਪਾਂ ਸਰਫ ਪਾ ਕੇ ਤੇ ਭਿਉਂ ਕੇ ਧਰ ਦਿੰਨੇ ਆ। ਪੌਣੇ ਇਹ ਹੈ ਨਾ, ਕਿਸੇ ਟਾਈਮ ਹੁਣ ਬਾਹਰ ਵੀ ਰਹਿ ਜਾਣ ਤੇ ਮਤਲਬ ਮੌਸਮ ਦੇ ਹਿਸਾਬ ਨਾਲ ਜਿਵੇਂ ਐ ਹੁੰਦਾ ਕਿ ਫਿਰ ਧੋ ਹੀ ਦਵੋ ਬਾਹਰ ਪਈ ਕੋਈ ਵੀ ਚੀਜ਼। ਹੁਣ ਦਿਲ ਜਿਹਾ ਨਹੀਂ ਕਰਦਾ ਹੈਗਾ, ਬਹੁਤ ਕੀੜੇ ਮਕੌੜੇ ਜਿਹੇ ਨੇ, ਭਾਵੇਂ ਜਿੰਨੇ ਮਰਜ਼ੀ ਆਪਾਂ ਸੇਫਟੀ ਕਰਨੇ ਆ, ਪਰ ਫਿਰ ਵੀ ਐ ਹੁੰਦਾ ਕਿ ਰਾਤ ਨੂੰ ਕੋਈ ਚੀਜ਼ ਆਪਾਂ ਬਾਹਰ ਭੁੱਲ ਗਏ ਆ ਤੇ ਉਹਨੂੰ ਧੋ ਹੀ ਦਈਏ। ਫਿਰ ਵੀ ਨਾ ਨਿੱਕੇ ਨਿੱਕੇ ਛਿਪਕਲੀਆਂ ਦੇ ਬੱਚੇ ਇੰਨੇ ਲਗੇ ਫਿਰਦੇ ਨੇ ਹਾਲੇ, ਜਦ ਕਿ ਦਰਵਾਜ਼ੇ ਵੀ ਜਾਲੀਆਂ ਵਾਲੇ ਹੁੰਦੇ ਨੇ, ਪਤਾ ਨਹੀਂ ਇਹ ਕਿੱਥੋਂ ਵੜ ਜਾਂਦੇ ਨੇ। ਇਸ ਲਈ ਆਪਾਂ ਭਿਉਂਤੇ ਸੀਗੇ ਤੇ ਉਸ ਤੋਂ ਮਗਰੋਂ ਦੋ ਚਾਰ ਕੁ ਬਰਤਨ ਸੀਗੇ, ਉਹ ਸਾਫ਼ ਕਰਤੇ। ਕੁਛ ਅੱਜ ਸੰਡੇ ਹੈ ਕਿ ਸਾਰਾ ਦਿਨ ਮਤਲਬ ਜਿਹੜਾ ਅੱਗੇ ਆਪਾਂ 10, 10:30 ਵਜੇ ਫ੍ਰੀ ਹੋ ਜੀਦਾ, ਉਹ ਅੱਜ 12 ਵੱਜ ਜਾਣੇ ਨੇ, ਕਿਉਂਕਿ ਸਿਰ ਧੋਣੇ ਤੇ ਉਂਝ ਵੀ ਫਿਰ ਆਪਾਂ ਨੂੰ ਰੌਲਾ ਜਾਣਾ ਜ਼ਿਆਦਾ ਪਾਉਣਾ ਪੈਂਦਾ ਬੱਚਿਆਂ ਨਾਲ। ਮਰਜ਼ੀ ਨਾਲ ਉਹਨਾਂ ਉੱਠਣਾ ਹੁੰਦਾ, ਮਰਜ਼ੀ ਨਾਲ ਨਹਾਉਣਾ ਹੁੰਦਾ। ਤੇ ਆਪਾਂ ਝਾੜੂ ਪੋਚਾ ਵੈਸੇ ਕਰ ਲਿਆ ਸੀਗਾ ਟਾਈਮ ਨਾਲ ਹੀ, ਜਿਹੜੇ ਕਮਰੇ 'ਚ ਪਏ ਸੀਗੇ ਉਹ ਕਮਰਾ ਛੱਡ ਕੇ ਦੂਜੀ ਸਾਰੀ ਸਾਫ਼ ਸਫਾਈ ਕਰ ਲਈ। ਜੇ ਸੋਚਦੇ ਰਹੋ ਫਿਰ ਨਾ ਕੰਮ ਬਹੁਤ ਲੇਟ ਹੋ ਜਾਂਦਾ ਕਿ ਉੱਠਣਗੇ ਤੇ ਕਰਾਂਗੇ। ਤੇ ਪੌਣੇ ਜ਼ਿਆਦਾ ਕਰਕੇ ਨਾ ਮੈਂ ਅੰਦਰ ਰਸੋਈ 'ਚ ਹੀ ਧੋਨੀ ਆ, ਕਦੀ ਬਾਹਰ ਨਹੀਂ ਮੈਂ ਧੋਤੇ ਹੈਗੇ। ਐ ਹੁੰਦਾ ਜਿਵੇਂ ਇਹ ਰਸੋਈ ਦੀ ਚੀਜ਼ ਹੈ, ਸਾਫ਼ ਸੁਥਰੀ ਜੀ, ਇਹਨੂੰ ਬਾਹਰ ਨਹੀਂ ਧੋਣਾ, ਆਪਾਂ ਅੰਦਰ ਹੀ ਧੋ ਦਿੰਨੇ ਆ। ਧੋ ਕੇ ਵੀ ਐਵੇਂ ਹੀ ਆਪਾਂ ਹੁਣ ਟੋਕਰੇ ਵਾਲੇ ਸਟੈਂਡ 'ਚ ਰੱਖ ਦਾਂਗੇ। ਜਦੋਂ ਬਾਹਰ ਐਨ ਵਧੀਆ ਧੁੱਪ ਨਿਕਲ ਜੇਗੀ ਨਾ, ਫੇਰ ਬਾਹਰ ਸੁੱਕਣੇ ਪਾਵਾਂਗੇ, ਕਿਉਂਕਿ ਨਿੱਕਾ ਨਿੱਕਾ ਜਿਹਾ ਮੱਛਰ ਹਾਲੇ ਬੈਠਾ ਰਹਿੰਦਾ ਤਾਰਾਂ ਦੇ ਉੱਤੇ ਵੀ। ਅੰਦਰ ਰੱਖ ਦਾਂਗੇ ਤੇ ਮਗਰੋਂ ਆਪਾਂ ਬਾਹਰ ਸੁੱਕਣੇ ਪਾਵਾਂਗੇ। ਤੇ ਹਾਲੇ ਮਤਲਬ ਰੋਟੀਆਂ ਲੱਥਣੀਆਂ ਨੇ, ਫੇਰ ਇਹਨਾਂ ਖਾਣੀਆਂ ਨੇ। ਐ ਹੁੰਦਾ ਫਿਰ ਇਹ ਘਰ ਨੇ ਤੇ ਉਦੋਂ ਹੀ ਬਣਾਵਾਂਗੇ ਤੇ ਉਦੋਂ ਹੀ ਖਾ ਲੈਣਗੇ।
ਤੇ ਉਸ ਤੋਂ ਮਗਰੋਂ ਮੈਂ ਸ਼ੂਜ਼ ਧੋਣੇ ਸੀਗੇ ਇਹਨਾਂ ਦੇ। ਵੈਸੇ ਤੇ ਜ਼ਿਆਦਾ ਕਰਕੇ ਸਵੇਰੇ ਸਵੇਰੇ ਧੋ ਦਈਦੇ ਨੇ, ਤੇ ਅੱਜ ਮੈਨੂੰ ਯਾਦ ਨਹੀਂ ਰਿਹਾ ਧੋਣਾ, ਤੇ ਪਿੱਛੇ ਨਾ ਬਹੁਤ ਜ਼ਿਆਦਾ ਧੁੱਪ ਹੋ ਗਈ ਸੀਗੀ, ਬਹੁਤ ਸੇਕ ਸੀ। ਆਪਾਂ ਕਹਿੰਦੇ ਤੇ ਹੈ ਵਾਂ ਮੀਂਹ ਪੈ ਜੇ, ਪਰ ਮੀਂਹ ਤੋਂ ਮਗਰੋਂ ਨਾ ਜਿਹੜਾ ਸੇਕ ਲੱਗਦਾ ਉਹ ਬਰਦਾਸ਼ਤ ਨਹੀਂ ਹੁੰਦਾ ਹੈਗਾ। ਉਹ ਅਲੱਗ ਜਿਹੀ ਭੜਾਸ ਹੁੰਦੀ ਏ। ਵੈਸੇ ਤੇ ਜ਼ਿਆਦਾ ਕਰਕੇ ਨਾ ਇਸ ਪਾਸੇ ਦੇ ਕੰਮ ਮੈਂ ਸਵੇਰੇ ਹੀ ਕਰ ਜਾਂਦੀ ਹਾਂ, ਕਿਉਂਕਿ ਇੱਧਰ ਸੂਰਜ ਚੜ੍ਹਦਾ ਹੁੰਦਾ। ਸ਼ੂਜ਼ ਆਪਾਂ ਗਿੱਲੇ ਕਰਕੇ ਥੋੜ੍ਹੇ ਥੋੜ੍ਹੇ ਉਹਦੇ 'ਤੇ ਸਰਫ ਪਾ ਲਈ ਸੀ। ਇੱਕ ਵਾਰੀ ਹੱਥ ਨਾਲ ਮਸਲ ਦਾਂਗੇ ਤਾਂ ਜੋ ਸਾਰੀ ਸਰਫ ਸਾਰੇ 'ਚ ਮਿਕਸ ਹੋ ਜਾਂਦੀ ਹੈ ਸ਼ੂਜ਼ ਦੇ ਵਿੱਚ। ਤੇ ਉਸ ਤੋਂ ਮਗਰੋਂ ਆਪਾਂ ਬਰੱਸ਼ ਰੱਖਿਆ ਹੋਇਆ ਜਿਵੇਂ ਦੰਦਾਂ ਵਾਲੇ ਪੁਰਾਣੇ, ਉਹ ਹੀ ਵਰਤੀ ਦੇ ਨੇ, ਕਿਉਂਕਿ ਉਹ ਸੌਫਟ ਜਿਹੇ ਹੁੰਦੇ ਨੇ, ਉਹਦੇ ਨਾਲ ਨਾ ਬੂਟ ਖਰਾਬ ਨਹੀਂ ਹੁੰਦੇ ਹੈਗੇ। ਦੂਜੇ ਨਾਲ ਤੇ ਨਾ ਮਤਲਬ ਉੱਤੋਂ ਬੂਟ ਖਰਾਬ ਹੋ ਜਾਂਦੇ ਨੇ, ਧਾਗੇ ਜਿਹੇ ਨਿਕਲ ਜਾਂਦੇ ਨੇ। ਤੇ ਟੋਕਰੀ ਸੀਗੀ ਇਹ ਇੱਧਰ ਰੱਖੀ ਹੋਈ, ਇਹਦੇ ਵਿੱਚ ਜਿਵੇਂ ਸਾਬਣ, ਬਰੱਸ਼ ਤੇ ਇਹੋ ਜਿਹੀਆਂ ਇੱਕ ਦੋ ਚੀਜ਼ਾਂ ਰੱਖ ਦਈਦੀਆਂ ਨੇ ਵਰਤਣ ਵਾਲੀਆਂ। ਇੱਕੋ ਟੋਕਰੀ 'ਚ ਪਿਆ ਹੋਵੇ ਸਮਾਨ ਨਾ, ਫਿਰ ਥਾਂ ਥਾਂ ਖਿੱਲਰਦਾ ਨਹੀਂ ਹੈਗਾ। ਟੋਕਰੀ ਵੀ ਮੈਂ ਕਿਹਾ ਚਲੋ ਲੱਗੇ ਹੱਥ ਅੱਜ ਧੋ ਦਿੰਦੇ ਹਾਂ। ਹੁਣ ਅੱਜ ਆਪਾਂ ਦੁਪਹਿਰ ਕੱਟਣੀ ਤੇ ਹੈ ਵੈ ਇਸ ਪਾਸੇ ਘੰਟਾ ਡੇਢ। ਤੇ ਨਾਲ ਹੀ ਨਾ ਚੀਮਾ ਸਾਹਿਬ ਉਹਨਾਂ ਨੇ ਪਾਈ ਸੀਗੀ ਦਵਾਈ, ਤੇ ਉਹਨਾਂ ਦੇ ਕੱਪੜੇ ਸੀ ਬਹੁਤ ਹੀ ਜ਼ਿਆਦਾ ਮੁਸ਼ਕ ਵਾਲੇ, ਰਾਤ ਦੇ ਭਿਉਂ ਕੇ ਰੱਖੇ ਸੀਗੇ। ਦਵਾਈ ਦੀ ਬਹੁਤ ਜ਼ਿਆਦਾ ਮੁਸ਼ਕ ਆਉਂਦੀ ਏ, ਤੇ ਉਹ ਰਾਤ ਦੇ ਭਿਉਂਏ ਸੀਗੇ। ਹੁਣ ਵੀ ਸਵੇਰ ਦੇ ਦੋ ਤਿੰਨ ਵਾਰੀ ਪਾਣੀਆਂ ਚੋਂ ਕੱਢਤੇ ਨੇ, ਤੇ ਹੁਣ ਵੀ ਆਪਾਂ ਸਰਫ 'ਚ ਪਾ ਕੇ ਪਏ ਰਹਿਣ ਦਾਂਗੇ 2-2.5 ਘੰਟੇ। ਫੇਰ ਅੱਜ ਸਾਰਾ ਦਿਨ ਧੁੱਪੇ ਰੱਖਾਂਗੇ, ਫੇਰ ਕਿਤੇ ਜਾ ਕੇ ਮਤਲਬ ਇਹ ਦਵਾਈ ਦੀ ਮੁਸ਼ਕ ਨਿਕਲਣੀ ਹੈ। ਹਿਸਾਬ ਲਾਓ, ਇਹ ਆਪਾਂ ਨੂੰ ਇੰਨੀ ਬਰਦਾਸ਼ਤ ਨਹੀਂ ਹੁੰਦੀ ਹੈਗੀ। ਤੇ ਆਪਾਂ ਫਸਲਾਂ 'ਚ ਪਾਉਂਦੇ ਹਾਂ ਉਵੇਂ ਹੀ, ਉਹੀ ਕੁਛ ਆਪਾਂ ਮਗਰੋਂ ਖਾਂਦੇ ਹਾਂ, ਤਾਂ ਹੀ ਤੇ ਕੋਈ ਅਸਰ ਨਹੀਂ ਕਰਦਾ, ਬਿਮਾਰੀਆਂ ਲੱਗਦੀਆਂ ਨੇ ਆਪਣੇ ਵਰਗਿਆਂ ਨੂੰ। ਪਰ ਜੇ ਨਾ ਪਾਈਏ ਫਿਰ ਫਸਲ ਨਹੀਂ ਹੁੰਦੀ ਹੈਗੀ। ਇੱਧਰ ਆਪਾਂ ਹੁਣ ਸਰਫ ਪਾ ਕੇ ਕੱਪੜੇ ਭਿਉਂ ਕੇ ਇਹ ਵਾਲੇ, ਤੇ ਇੱਥੋਂ ਝਾੜੂ ਕੱਢ ਦਾਂਗੇ, ਕਿਉਂਕਿ ਵਿਹੜਾ ਤੇ ਨਾ ਮੈਂ ਪਿੱਛੋਂ ਸਵੇਰੇ ਹੀ ਧੋ ਲਿਆ ਸੀਗਾ। ਹੁਣ ਬਸ ਥੋੜ੍ਹਾ ਥੋੜ੍ਹਾ ਜਿਹੇ ਕੋਲੋਂ ਸਾਫ਼ ਸਫਾਈ ਕਰ ਦਾਂਗੇ, ਝਾੜੂ ਕੱਢ ਦਾਂਗੇ। ਤੇ ਗਰਮੀ ਇੰਨੀ ਜ਼ਿਆਦਾ ਲੱਗੀ ਨਾ, ਮਤਲਬ ਬਰਦਾਸ਼ਤ ਨਹੀਂ ਸੀ ਹੋਣ ਡਈ ਹੈਗੀ, ਇੰਨਾ ਸੇਕ ਸੀਗਾ ਇਸ ਟਾਈਮ।
ਤੇ ਫਿਰ ਵੀ ਨਾ ਮੈਨੂੰ ਥੋੜ੍ਹਾ ਜਿਹਾ ਵਿਹੜਾ ਧੋਣਾ ਹੀ ਪਿਆ, ਕਿਉਂਕਿ ਪਾਣੀ ਦੂਰ ਚਲਾ ਗਿਆ ਸੀਗਾ। ਤੇ ਉਦੋਂ ਮਗਰੋਂ ਅੰਦਰ ਆਏ ਤੇ ਅੰਦਰ ਹਰਵਿੰਦਰ ਬਣਾਉਣ ਡਈ ਸੀ ਬਨਾਨਾ ਸ਼ੇਕ। ਤੇ ਇੱਕ ਵਾਰੀ ਸਾਫ਼ ਸਫਾਈ ਕਰਕੇ ਗਏ ਸੀ ਰਸੋਈ ਦੀ, ਤੇ ਆਹ ਮਿਕਸੀ ਦਾ ਬਟਨ ਵੀ ਨਿਕਲ ਗਿਆ ਜੇ। ਵੇਖੋ, ਬੜੇ ਹੀ ਕੁਛ ਹੁੰਦੇ ਨੇ ਐਵੇਂ ਦੇ ਕੰਮ ਕਰਨ ਤੇ। ਚਲੋ ਇਹ ਤੇ ਸੁੱਖ ਹੁੰਦਾ, ਚਲੋ ਥੋੜ੍ਹਾ ਬੜਾ ਆਪਣੇ ਖਾਣ ਜੋਗਾ ਕਰ ਲੈਣ। ਫਿਰ ਕਹੀਦਾ ਚਲੋ ਕੋਈ ਗੱਲ ਨਹੀਂ, ਨੁਕਸਾਨ ਕਰਦੇ ਵੀ ਨੇ, ਥੋੜ੍ਹਾ ਥੋੜ੍ਹਾ ਜਾਚ ਤੇ ਸਿੱਖਦੇ ਨੇ ਆਪਣੇ ਖਾਣ ਜੋਗੀ। ਤੇ ਕੱਲਾ ਇੱਕ ਕੱਪ ਬਨਾਨਾ ਸ਼ੇਕ ਉਹਨੇ ਆਪਣੇ ਜੋਗਾ ਬਣਾਇਆ ਸੀ ਤੇ ਕਮ ਸੇ ਕਮ ਇਹ 5 ਮਿੰਟ ਨਾ ਮਿਕਸੀ ਚੱਲੀ ਹੋਣੀ ਹੈ, ਗੇੜਾ ਦੇਈ ਗਈ, ਦੇਈ ਗਈ। ਤੇ ਉਹ ਜਾ ਕੇ ਨਾ ਐਨ ਦੁੱਧ ਹੀ ਬਣ ਗਿਆ। ਤੇ ਫੇਰ ਉਹੀ ਗੱਲ ਕਿ ਵੇਖੋ ਬਣਿਆ ਵੀ ਤੇ ਕਿੱਡਾ ਸੋਹਣਾ ਹੈ। ਤੇ ਵੀਡੀਓ 'ਚ ਵੀ ਵਿਖਾਇਆ ਉਹਨੇ ਕਿ ਵੇਖੋ ਮੈਂ ਆਪਣੇ ਆਪ ਬਣਾਇਆ ਤੇ ਕਿੰਨਾ ਵਧੀਆ ਬਣਾਇਆ ਹੈ। ਤੇ ਉਸ ਤੋਂ ਮਗਰੋਂ ਆਪਾਂ ਪੈਪ ਇਕੱਠੀ ਕਰਕੇ ਇੱਕ ਥਾਂ ਤੇ ਰੱਖ ਦਿੰਨੇ ਆ, ਕਿਉਂਕਿ ਇੱਧਰਲੇ ਪਾਸੇ ਨਾ ਛਾਂ ਆ ਜਾਂਦੀ ਹੈ। ਤੇ ਅੰਦਰ ਆਪਾਂ ਨਾ ਹੇਮਕੁੰਟ ਸਾਹਿਬ ਤੋਂ ਲਾਈਵ ਚੱਲਦਾ ਸੁਖਮਨੀ ਸਾਹਿਬ ਦਾ ਜਾਪ, ਅੰਦਰ ਲਾ ਦਈਦਾ, ਟੀਵੀ ਚੱਲਦਾ ਰਹਿੰਦਾ। ਚਲੋ ਕੁਛ ਤੇ ਸ਼ਬਦ ਕੰਨਾਂ ਵਿੱਚ ਪੈਂਦੇ ਹੀ ਨੇ ਨਾ ਤੁਰਦਿਆਂ ਫਿਰਦਿਆਂ ਕੰਮ ਕਰਦਿਆਂ। ਤੇ ਉਸ ਤੋਂ ਮਗਰੋਂ ਆਪਾਂ ਸਾਰੇ ਕੱਪੜੇ ਸੁੱਕ ਗਏ ਸੀ ਤੇ ਲਿਆ ਕੇ ਆਪਾਂ ਅੰਦਰ ਸੁੱਟ ਤੇ। ਹੁਣ ਇਹ ਠਹਿਰ ਕੇ ਜੋੜਾਂਗੇ, ਇੱਕ ਵਾਰੀ ਰੋਟੀ ਦਾ ਕੰਮ ਕੁਮ ਨਿਬੇੜ ਕੇ ਤੇ ਫਿਰ ਜੋੜ ਕੇ ਰੱਖ ਦਾਂਗੇ।